ਜਥੇਬੰਦੀਆਂ ਨੇ ਇੱਕ ਫੈਸਲਾ ਲਿਆ ਕਿ ਜਿੰਨਾ ਚਿਰ ਸ਼ੁਭਕਰਨ ਦਾ ਦੋਸ਼ੀ, ਜਿਸ ਨੇ ਗੋਲੀ ਮਾਰੀ ਆ, ਉਹਦੇ ਉੱਤੇ ਪਰਚਾ ਦਰਜ ਨਹੀਂ ਹੋ ਜਾਂਦਾ, ਕਾਨੂੰਨੀ ਕਾਰਵਾਈ ਨਹੀਂ ਹੋ ਜਾਂਦੀ, ਓਨਾ ਤੱਕ ਉਹਦਾ ਸੰਸਕਾਰ ਨਹੀਂ ਕਰਨਗੇ। ਦੂਜੇ ਪਾਸੇ ਪੰਜਾਬ ਸਰਕਾਰ ਵੱਲੋਂ ਸ਼ੁਭਕਰਨ ਦੇ ਪਰਿਵਾਰ ਨੂੰ 1 ਕਰੋੜ ਰੁਪਈਆ ਸਹਾਇਤਾ ਤੇ ਇੱਕ ਉਹਦੀ ਭੈਣ ਨੂੰ ਸਰਕਾਰੀ ਨੌਕਰੀ ਦੇਣ ਦਾ ਜਿਹੜਾ ਐਲਾਨ ਕਰ ਦਿੱਤਾ। ਤੇ ਇੱਕ ਸਭ ਤੋਂ ਪਹਿਲਾਂ ਜਿਹੜਾ ਗੁਰਤੇਜ ਸਿੰਘ ਗੱਗੂ, ਜਿਸ ਨੇ ਪੂਹਲਾ ਸਾੜਿਆ ਸੀ, ਮੈਂ ਉਹਦਾ ਵੀ ਜ਼ਿਕਰ ਕਰਾਂ ਕਿ ਉਸ ਵੀਰ ਨੇ ਵੀ 1 ਲੱਖ ਰੁਪਈਆ ਦੇਣ ਦਾ ਸਭ ਤੋਂ ਪਹਿਲਾਂ ਸਹਾਇਤਾ ਦਾ ਐਲਾਨ ਕੀਤਾ ਸੀ। ਤੇ ਦੂਜੀ ਗੱਲ ਇਹ ਨਿਕਲ ਕੇ ਆਈ ਸੀ ਕਿ ਸ਼ੁਭਕਰਨ ਸਿੰਘ ਦੀ ਜਿਹੜੀ ਮਾਤਾ ਹੈਗੀ, ਉਹਦੀ ਮੌਤ ਹੋ ਚੁੱਕੀ ਹੈ ਅਤੇ ਜਿਹੜੀਆਂ ਦੋ ਲੜਕੀਆਂ ਤੇ ਸ਼ੁਭਕਰਨ ਸਿੰਘ ਦੀਆਂ ਦੋ ਭੈਣਾਂ ਨੇ, ਉਸ ਦਾਦੀ ਨੇ ਉਹਨੂੰ, ਦਾਦੇ ਦਾਦੀ ਨੇ ਜਿਹੜਾ ਪਾਲਿਆ ਸੀ। ਕੱਲ੍ਹ ਇੱਕ ਬੜੀ ਹੈਰਾਨ ਕਰਨ ਵਾਲੀ ਗੱਲ ਜਿਹੜੀ ਸਾਹਮਣੇ ਆਈ ਆ। ਬਾਅਦ 'ਚ ਪਤਾ ਲੱਗਿਆ ਕਿ ਜਿਹੜਾ ਸ਼ੁਭਕਰਨ ਸਿੰਘ ਸੀ, ਉਹਦੇ ਪਿਤਾ ਦੇ ਨਾਲ ਉਹਦੀ ਮਾਂ ਦਾ ਤਲਾਕ 15-16 ਸਾਲ ਪਹਿਲਾਂ ਹੋ ਜਾਂਦਾ। ਤਲਾਕ ਹੋਣ ਤੋਂ ਬਾਅਦ ਉਹਦੇ ਦੋ ਬੱਚੇ ਹੋਰ ਨੇ ਤੇ ਉਹ ਮੁੜ ਕੇ ਕਦੇ ਵੀ ਵੱਲੋਂ ਨਹੀਂ ਆਈ, ਕਿਉਂਕਿ ਉਹਦਾ ਜਦੋਂ ਤਲਾਕ ਹੀ ਹੋ ਗਿਆ ਸੀ ਤੇ ਉਹ ਕਿਤੇ ਹੋਰ ਉਹਨੇ ਵਿਆਹ ਕਰਵਾ ਲਿਆ ਸੀ, ਜਿਹਦੇ ਦੋ ਬੱਚੇ ਵੀ ਹਨ। ਬੜੀ ਹੈਰਾਨੀ ਦੀ ਗੱਲ ਆ, ਜਦੋਂ ਇਹ ਗੱਲ ਮੀਡੀਆ ਨੇ ਕਹੀ ਕਿ ਉਹਦੀ ਮਾਂ ਦਾ ਜਿਹੜਾ ਮਰ ਚੁੱਕੀ ਆ। ਕੱਲ੍ਹ ਦੀ ਹੁਣ ਮੀਡੀਆ ਦੇ ਵਿੱਚ ਉਹ ਛਾਈ ਹੋਈ ਆ। ਮੀਡੀਆ ਵਾਲੇ ਪੱਤਰਕਾਰਾਂ ਨੂੰ ਵੀ ਬੇਨਤੀ ਆ ਕਿ ਉਸ ਦੀ ਇੰਟਰਵਿਊ ਲੈਣ ਤੋਂ ਗੁਰੇਜ਼ ਕਰੋ। ਅੱਜ ਜਦੋਂ 16-17 ਸਾਲ ਹੋ ਗਏ, ਹੁਣ ਤੂੰ 20, 21 ਸਾਲ ਦੀ, 20, 22 ਸਾਲ ਦੀ ਉਮਰ ਦੱਸਦੇ ਆ, 16 ਸਾਲ ਮੰਨ ਲਓ, ਜਦੋਂ ਸ਼ੁਭਕਰਨ ਸਿੰਘ 5-6 ਸਾਲ ਦਾ ਸੀ, ਉਦੋਂ ਦੀ ਛੱਡ ਕੇ ਉਹ ਤੁਰ ਗਈ ਤੇ ਕਿਸੇ ਹੋਰ ਨਾਲ ਵਿਆਹ ਕਰਵਾ ਲਿਆ ਉਹਦੀ ਮਾਂ ਨੇ। ਕੱਲ੍ਹ ਆ ਗਈ ਭੱਜੀ, ਸ਼ੁਭਕਰਨ ਦੀ ਜਿਹੜੀ ਮਾਂ ਸੀ ਪਹਿਲਾਂ ਵਾਲੀ, ਉਹ ਆ ਗਈ ਤੇ ਨਾਲ ਉਹਦੀ ਨਾਨੀ, ਦੋਨੇ ਜਣੀਆਂ ਆ ਗਈਆਂ। ਕਹਿੰਦੀ, ਮੈਂ ਪੱਤਰਕਾਰਾਂ ਨੂੰ ਬਥੇਰਾ ਫੋਨ ਲਾਇਆ, ਮੇਰਾ ਫੋਨ ਨਹੀਂ ਚੱਕਦੇ। ਮੈਂ ਸ਼ੁਭਕਰਨ ਦੀ ਮਾਂ ਗੀ, ਮੈਂ ਜਿਉਂਦੀ ਹਾਂ, ਮੈਂ ਮਰੀ ਨਹੀਂ।
ਹੁਣ ਤੁਸੀਂ ਇੱਥੋਂ ਅੰਦਾਜ਼ਾ ਲਾਓ, ਨਾ ਉਹਦੇ ਅੱਖ ਦੇ ਵਿੱਚ ਕੋਈ ਹੰਝੂ ਸੀ, ਨਾ ਉਹ ਰੋਈ ਆ। ਮੀਡੀਆ ਦੇ ਸਾਹਮਣੇ ਇੱਕ ਗੱਲ ਕਹਿ ਰਹੀ ਆ ਕਿ ਉਹਦੀ ਮਿੱਟੀ ਪਲੀਤ ਹੋ ਰਹੀ ਆ ਤੇ ਉਹਦਾ ਜਲਦੀ ਤੋਂ ਜਲਦੀ ਸੰਸਕਾਰ ਕੀਤਾ ਜਾਵੇ। ਮੈਂ ਹੁਣ ਇੱਥੇ ਗੱਲ ਕਰਨਾ ਚਾਹੁੰਦਾ ਕਿ ਜੇਕਰ ਤੈਨੂੰ ਇੰਨੀ ਦਰਦ ਸੀ ਤਾਂ 15-16 ਸਾਲ ਪਹਿਲਾਂ ਤੂੰ ਛੋਟੇ ਛੋਟੇ ਬੱਚਿਆਂ ਨੂੰ ਛੱਡ ਕੇ ਤੁਰ ਗਈ, ਕਿਤੇ ਹੋਰ ਵਿਆਹ ਕਰਵਾ ਲਿਆ। ਤੈਨੂੰ ਸ਼ਰਮ ਆਉਣੀ ਚਾਹੀਦੀ ਸੀ ਮਾੜੀ ਮੋਟੀ। ਅੱਜ ਜੇਕਰ ਪੰਜਾਬ ਸਰਕਾਰ ਨੇ ਉਹਨਾਂ ਦੀਆਂ ਭੈਣਾਂ ਲਈ ਤੇ ਪਰਿਵਾਰ ਲਈ ਸਹਾਇਤਾ ਜਿਹੜੀ 1 ਕਰੋੜ ਰੁਪਈਆ ਸਹਾਇਤਾ ਕੀਤੀ ਆ ਤੇ ਸ਼ੁਭਕਰਨ ਦੀ ਜਿਹੜੀ ਭੈਣ ਨੂੰ ਨੌਕਰੀ ਦੀ ਗੱਲ ਕਹੀ ਆ ਤੇ ਕੁਝ ਵੀਰਾਂ ਵੱਲੋਂ ਹੋਰ ਜਿਹੜਾ ਉਹਨਾਂ ਦੀ ਵਿੱਤੀ ਸਹਾਇਤਾ ਕੀਤੀ ਜਾ ਰਹੀ ਆ। ਜਦੋਂ ਇਹ ਪਤਾ ਲੱਗਿਆ ਕਿ ਕਰੋੜਾਂ ਰੁਪਈਆ ਜਿਹੜਾ ਸ਼ੁਭਕਰਨ ਦੇ ਜਿਹੜਾ ਘਰੇ ਆ ਰਿਹਾ, ਤਾਂ ਭੱਜੀ ਭੱਜੀ ਆਈ। ਹੁਣ ਕਹਿੰਦੀ ਆ ਵੀ ਸੰਸਕਾਰ ਕਰ ਦਿਓ ਜਲਦੀ ਜਲਦੀ, ਫਿਰ ਜਿਹੜੇ ਪੈਸੇ ਹੋਣਗੇ ਵੀ ਮੈਂ ਹੜੱਪ ਕੇ ਆਪਦੇ ਉਸੇ ਪਿੰਡ ਜਿਹੜੀ ਜਾਵਾਂ ਮੈਂ। ਬੜਾ ਹੇਜ ਜਾਗਿਆ ਅੱਜ। ਇਹੋ ਜਿਹੀਆਂ ਮਾਵਾਂ ਬਹੁਤ ਨੇ। ਜਿੱਥੇ ਮਾਂ ਦਾ ਇੱਕ ਪਵਿੱਤਰ ਦਰਜਾ ਮਿਲਿਆ, ਉੱਥੇ ਕਲਯੁਗੀਆਂ ਜਿਹੜੀਆਂ ਮਾਵਾਂ ਨੇ ਉਹ ਸੰਸਾਰ ਦੇ ਵਿੱਚ ਬਹੁਤ ਨੇ। ਇੱਕ ਮੈਂ ਕੱਲ੍ਹ ਖਬਰ ਪੜ੍ਹੀ ਕਿ ਆਪਦੇ ਪ੍ਰੇਮੀ ਨਾਲ ਰਲ ਕੇ ਇੱਕ ਜਨਾਨੀ ਨੇ, ਔਰਤ ਨੇ ਆਪਦੇ ਦੋ ਬੱਚਿਆਂ ਦਾ ਜਿਹੜਾ ਕਤਲ ਕਰ ਦਿੱਤਾ। ਬਹੁਤ ਆਪਾਂ ਦੇਖਦੇ ਹਾਂ ਕਿ ਪੰਜ ਬੱਚਿਆਂ ਦੀ ਮਾਂ ਪ੍ਰੇਮੀ ਦੇ ਨਾਲ ਫਰਾਰ ਹੋ ਗਈ, ਦੋ ਬੱਚਿਆਂ ਦੀ ਮਾਂ ਪ੍ਰੇਮੀ ਨਾਲ ਭੱਜ ਗਈ। ਹੁਣ ਤੁਸੀਂ ਇਹਨਾਂ ਨੂੰ ਮਾਂ ਦਾ ਦਰਜਾ ਦਿਓਗੇ ਜਾਂ ਕਿਸ ਚੀਜ਼ ਦਾ ਦਰਜਾ ਦਿਓਗੇ? ਜਿਹੜੀ ਸੱਪਣੀ ਆਪਣੇ ਬੱਚਿਆਂ ਨੂੰ ਖਾ ਜਾਂਦੀ ਆ, ਉਹ ਮਾਂ ਕਹੋਗੇ ਉਸ ਨੂੰ? ਅੱਜ ਲਾਲਚ ਦੀ ਮਾਰੀ ਮਾਵਾਂ ਧੀਆਂ ਭੱਜੀਆਂ ਆਈਆਂ ਕਿ ਹੁਣ ਉਹ ਕਹਿੰਦੀ ਮੈਂ ਮਾਂ ਹੈਗੀ ਸ਼ੁਭਕਰਨ ਦੀ, ਮੈਂ ਸਾਹਮਣੇ ਖੜ੍ਹੀ ਆ ਮੈਂ। ਅੱਖ ਵਿੱਚੋਂ ਇੱਕ ਹੰਝੂ ਦਿਖਾ ਦਿਓ ਮੈਨੂੰ, ਇੱਕ ਹੰਝੂ ਨਿਕਲਿਆ ਹੋਵੇ, ਨੌਜਵਾਨ ਪੁੱਤ ਮਰਿਆ ਹੋਵੇ ਚੜ੍ਹਦੀ ਉਮਰ ਦੇ ਵਿੱਚ ਤੇ ਕਹਿੰਦੀ ਮੈਂ ਮਾਂ ਗੀ। ਮਾਂ ਹੁੰਦੀ ਤਾਂ ਤੁਰ ਨਹੀਂ ਸਕਦੀ ਸੀ ਤੂੰ। ਮਾਂ ਦਾ ਕਲੇਜਾ ਫਟ ਜਾਂਦਾ। ਮਾਂ ਕੈਮਰੇ ਸਾਹਮਣੇ ਇਸ ਤਰ੍ਹਾਂ ਨਹੀਂ ਕਹਿੰਦੀ ਸੀ ਉਹਦਾ ਸੰਸਕਾਰ ਕਰੋ ਜਲਦੀ ਜਲਦੀ। ਉਹਨੇ ਕਹਿਣਾ ਸੀ ਜਿਸ ਤਰ੍ਹਾਂ ਜਥੇਬੰਦੀਆਂ ਕਰਨਗੀਆਂ ਜਾਂ ਪਿੰਡ ਕਰੂਗਾ, ਮੋਹਤਬਰ ਬੰਦੇ ਕਹਿਣਗੇ, ਉਹਨਾਂ ਦੇ ਹਿਸਾਬ ਦੇ ਨਾਲ ਮੈਂ ਚੱਲੂੰਗੀ। ਪਰ ਵੀਡੀਓ ਲੰਬੀ ਹੁੰਦੀ ਆ ਤੇ ਮੈਂ ਤਾਂ ਦੁਬਾਰੇ ਅਪੀਲ ਕਰੂੰਗਾ ਸਰਕਾਰ ਨੂੰ, ਪਿੰਡ ਵਾਸੀਆਂ ਨੂੰ ਤੇ ਸ਼ੁਭਕਰਮ ਦਾ ਜਿਹੜਾ ਦੁੱਖ ਆ ਉਹ ਸਾਰਿਆਂ ਨੂੰ ਹੈਗਾ ਗਾ ਕਿ ਇੱਕ ਜਿਹੜੀ ਖੱਟਰ ਦੀ ਸਰਕਾਰ ਆ ਤੇ ਉਹਨੇ ਗੋਲੀਆਂ ਮਾਰ ਕੇ ਨੌਜਵਾਨ ਜਿਹੜਾ ਸ਼ਹੀਦ ਕਰ ਦਿੱਤਾ। ਤੇ ਸਲੂਟ ਆ ਉਸ ਨੌਜਵਾਨ ਨੂੰ, ਸਿਜਦਾ ਕਰਦੇ ਹਾਂ ਅਸੀਂ ਉਸ ਨੌਜਵਾਨ ਨੂੰ ਤੇ ਜਿਨ੍ਹਾਂ ਨੇ ਆਪਣੀ ਸ਼ਹੀਦੀ ਪਾ ਕੇ ਹਲੂਣਾ ਫੇਰ ਦਿੱਤਾ ਗਾ, ਸਿੱਖ ਕੌਮ ਨੂੰ ਵੀ ਦਿੱਤਾ, ਕਿਸਾਨਾਂ ਨੂੰ ਵੀ ਦਿੱਤਾ। ਤੇ ਧੰਨਵਾਦ। ਵੀਡੀਓ ਲੰਬੀ ਹੁੰਦੀ ਆ, ਬਾਕੀ ਤੁਸੀਂ ਕਮੈਂਟਾਂ ਰਾਹੀਂ ਦੱਸ ਦਿਓ ਕਿ ਇਹਦੇ ਵਿੱਚ ਕਿੰਨਾ ਕੁ ਸੱਚਾਈ ਆ ਕਿ ਮੇਰੀ ਜਿਹੜੀ ਵੀਡੀਓ ਆ, ਜੇ ਮੈਂ ਵੱਧ ਘੱਟ ਕਿਸੇ ਦੇ ਖਿਲਾਫ ਬੋਲਿਆ ਗਿਆ ਵਾ, ਮਾਫ ਕਰਨਾ। ਤੇ ਮੈਂ ਇਹ ਗੁਜ਼ਾਰਿਸ਼ ਕਰਦਾਂਗਾ ਕਿ ਤੁਸੀਂ ਜ਼ਰੂਰ ਆਪਣੀ ਰਾਏ ਰੱਖੋਗੇ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।